ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਪ੍ਰਾਪਤ ਜਾਣਕਾਰੀ ਅਨੁਸਾਰ ਤੁਹਾਨੂੰ ਦੱਸਣਾ ਜ਼ਰੂਰੀ ਸਮਝਾਂਗੇ, ਗਲਤ ਤਰੀਕੇ ਨਾਲ ਵਿਦੇਸ਼ ਜਾਣਾ ਸਮਾਂ ਵੀ ਖਰਾਬ ਅਤੇ ਲੱਗੇ ਹੋਏ ਪੈਸੇ ਵੀ ਖਰਾਬ। ਅਮਰੀਕਾ ਦੇ ਰਾਸ਼ਟਰਪਤੀ ਨੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਗੈਰ ਕਾਨੂੰਨੀ ਤਰੀਕੇ ਨਾਲ ਦੋ ਸੌ ਤੋਂ ਵੱਧ ਡਿਪੋਰਟ ਕੀਤੇ ਭਾਰਤੀ ਅਮਰੀਕਾ ਫੌਜ ਦੇ ਜਹਾਜ਼ ਸੀ ਸਤਾਰਾਂ ਨੇ ਅੰਮ੍ਰਿਤਸਰ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਪਹੁੰਚਾਏ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਸਾਰੇ ਭਾਰਤੀਆਂ ਨੂੰ ਬੀਤੇ ਦਿਨ ਹਿਰਾਸਤ ਵਿੱਚ ਲਿਆ। ਏਅਰਪੋਰਟ ਤੇ ਉਹਨਾਂ ਤੇ ਦਸਤਾਵੇਜ਼ ਦੀ ਜਾਂਚ ਕਰਨ ਤੋਂ ਬਾਅਦ ਸਾਰਿਆਂ ਨੂੰ ਉਹਨਾਂ ਦੇ ਘਰ ਭੇਜ ਦਿੱਤਾ ਗਿਆ। ਇਸ ਸਬੰਧ ਵਿੱਚ ਇਮੀਗ੍ਰੇਸ਼ਨ ਵਿਭਾਗ, ਖੁਫੀਆ ਏਜੰਸੀਆਂ, ਏਅਰਪੋਰਟ ਮੈਨੇਜਮੈਂਟ ਅਤੇ ਹੋਰਨਾਂ ਨਾਲ ਮੀਟਿੰਗ ਕੀਤੀ ਗਈ।
ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਸੌ ਚਾਰ ਭਾਰਤੀ ਜਿਹੜੇ ਅਮਰੀਕਾ ਨੇ ਡਿਪੋਰਟ ਕੀਤੇ ਆ, ਉਹ ਅੰਮ੍ਰਿਤਸਰ ਏਅਰਪੋਰਟ ਤੇ ਆਏ, ਜਿਹਦੇ ਵਿੱਚ ਆਪਣੇ ਪੰਜਾਬੀ ਤੀਹ ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਵਾਪਸ ਡਿਪੋਰਟ ਆਏ ਆ। ਪਹਿਲੀ ਗੱਲ ਤੇ ਇਹ ਹੈ ਕਿ ਸਾਰੇ ਤੰਦਰੁਸਤ ਨੇ, ਸਾਰੇ ਠੀਕ ਠਾਕ ਨੇ, ਵਧੀਆ ਨੇ। ਜਿਹੜੀ ਚਿੰਤਾ ਦੀ ਗੱਲ ਹੁੰਦੀ ਹੈ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ, ਕੁਛ ਨਾ ਹੋਵੇ, ਉਹ ਲਗਭਗ ਸਭ ਠੀਕ ਨੇ। ਉੱਦਾਂ ਠੀਕ ਆ, ਲੰਬਾ ਸਫ਼ਰ ਸੀਗਾ, ਥੱਕੇ ਆ, ਪਰ ਉਹ ਠੀਕ ਨੇ। ਜਲਦੀ ਸਾਰੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਰਿਹਾ। ਪਹਿਲੇ ਬੈਚ ਦੇ ਵਿੱਚ ਪੰਜਾਬੀਆਂ ਦਾ ਮਤਲਬ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ, ਉਹ ਤੋਂ ਬਾਅਦ ਹੁਣ ਦੂਜਾ ਹਰਿਆਣਾ, ਗੁਜਰਾਤ ਵਗੈਰਾ ਹੋਊਗਾ। ਸੋ ਮੈਂ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ, ਇਹ ਦੋ ਦੇਸ਼ਾਂ ਦਾ ਮੁੱਦਾ, ਇੰਟਰਨੈਸ਼ਨਲ ਮੁੱਦਾ, ਅਮਰੀਕਾ ਦਾ ਤੇ ਇੰਡੀਆ ਦਾ। ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ, ਜਿੱਦਾਂ ਅੱਜ ਵੀ ਹਰਿਆਣੇ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ, ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ, ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਹੈ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ, ਟਰੰਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ ਉਹਦੇ ਬਾਰੇ ਚ ਇਹਦਾ ਹੱਲ ਕੱਢਣ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ ਟਰੰਪ ਮੇਰਾ ਬਹੁਤ ਦੋਸਤ ਹੈ, ਔਰ ਅ, ਸਤੰਬਰ ਉੱਨੀ ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਸੀਗੀ, ਉਦੋਂ ਮੋਦੀ ਜੀ ਕੰਪੇਨ ਕਰਨ ਵੀ ਗਏ ਸੀ ਅਮਰੀਕਾ ਉਹਨਾਂ ਦੀ, ਟਰੰਪ ਜੀ ਦੀ, ਤੇ ਉਹਨਾਂ ਨੇ, ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦਿਆਂ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ। ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾ ਤਾਂ ਵੱਸ ਦੀ ਗੱਲ ਆ, ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ, ਇਹ ਇੰਟਰਨੈਸ਼ਨਲ ਮੁੱਦੇ ਆ, ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ, ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਰ, ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ, ਉਹ ਇਹਦੀ ਢਾਲ ਬਣਨ, ਆਪਣੇ ਭਾਰਤੀਆਂ ਦੀ ਬਾਂਹ ਫੜਨ, ਭਾਰਤੀਆਂ ਦੀ ਬਾਂਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੋਲੂਸ਼ਨ ਕਰਨ।
ਇਹਨਾਂ ਦੀ ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ, ਕਿਉਂਕਿ ਇਹ ਵੀ ਚਰਚਾ ਹੈ ਕਿ ਹੱਥ ਕੜੀਆਂ ਲਾਈਆਂ ਹੋ ਸਕਦੀਆਂ।
ਨਹੀਂ ਨਹੀਂ, ਦੇਖੋ, ਮੈਂ ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ, ਬਿਲਕੁਲ ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ, ਦੋ ਤੋਂ ਤਿੰਨ ਤਿੰਨ ਵਾਰ ਚਾਹ ਪੀਤੀ ਆ, ਸਭ ਕੁਝ ਕੀਤਾ, ਕੋਈ ਕੋਈ ਇਦਾਂ ਦੀ ਗੱਲ ਨਹੀਂ ਗੀ। ਠੀਕ ਹੈ, ਉਹ ਜਹਾਜ਼ ਚ ਆਏ ਆ, ਲੰਬਾ ਸਫ਼ਰ ਹੈ ਵੈਸੇ ਹੀ ਅਮਰੀਕਾ ਦਾ, ਇੱਥੋਂ ਅਠਾਰਾਂ ਵੀਹ ਘੰਟੇ ਦੀ ਫਲਾਈਟ ਹੈ, ਪਰ ਉਹ ਹੁਣੇ ਹੀ।
ਘਰਾਂ ਨੂੰ ਭੇਜ ਦਿੱਤਾ ਜਾਵੇਗਾ ਇਹਨਾਂ ਨੂੰ ਜੀ?
ਹਾਂਜੀ, ਨਹੀਂ ਨਹੀਂ ਨਹੀਂ, ਮੈਂ ਉਦੋਂ ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਏ ਸੁਣ। ਨਹੀਂ ਨਹੀਂ, ਕੋਈ ਨਹੀਂ ਬੱਜੇ ਏਦਾਂ ਦੀ ਕੋਈ ਗੱਲ।
ਘਰਾਂ ਨੂੰ ਕਦੋਂ ਭੇਜਣਾ ਇਹਨਾਂ ਨੂੰ ਜੀ?
ਸਰ, ਮੈਂ ਨਹੀਂ ਕਹਿੰਦਾ ਵੇਖਿਆ ਹੱਥ ਬਾਅਦ ਵਿੱਚ।
ਦੇਸ਼ ਦੇ ਵਿੱਚੋਂ ਆਏ ਨੇ ਲੋਕ, ਪਰ ਪੰਜਾਬ ਦਾ ਏਅਰਪੋਰਟ ਚੁਣਿਆ ਗਿਆ, ਇਸ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਆ।
ਉਹ ਚਲੋ ਇਹ ਛੱਡੋ, ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਚੁਣ ਲੈਣ, ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਨੇ ਪੰਜਾਬ ਨੂੰ ਚੁਣਿਆ।
ਗੈਰ ਕਾਨੂੰਨੀ ਏਜੰਟ ਜਿਹੜੇ ਕੰਮ ਕਰਦੇ ਉਹਨਾਂ ਦੀ ਕਾਰਵਾਈ ਹੋਏਗੀ?
ਜਿਹੜੀ ਦੇਖੋ, ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥਰੂ ਗਏ ਹੋ? ਜ਼ਿਆਦਿਆਂ ਨੇ ਇਹ ਕਿਹਾ ਕਿ ਦੁਬਈ ਦੇ ਏਜੰਟ ਆ ਜਿਨ੍ਹਾਂ ਦੇ ਥਰੂ ਉਹਨਾਂ ਦੀ ਟੈਲੀਫੋਨ ਦੇ ਥਰੂ ਗੱਲ ਹੋਈ, ਦੁਬਈ ਦੇ ਥਰੂ। ਇੱਥੋਂ ਸਾਰੇ ਕੋਈ ਦੁਬਈ ਗਿਆ, ਕੋਈ ਕਿਤੇ ਗਿਆ, ਦੁਬਈ ਤੋਂ ਅੱਗੇ ਕੋਈ ਇੰਗਲੈਂਡ, ਕੋਈ ਵਾਇਆ, ਇਦਾਂ ਕਰਦੇ ਕਰਦੇ ਗਏ। ਇਦਾਂ ਨਹੀਂ ਹੈ। ਉਹ ਬੰਦੇ, ਕਈ ਬੰਦੇ ਦਾ ਮੈਨੂੰ ਵਿਚਾਰਿਆਂ ਤੇ ਦੁੱਖ ਆਇਆ, ਕਈ ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ, ਰੀਜਨਲ ਵੀਜ਼ਾ ਸੀਗਾ, ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ, ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ। ਸੋ ਮੈਂ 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 ਦੁਬਾਰਾ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ, ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਡੇ- ਜੇਲ੍ਹਾਂ ਦਾ ਡਰ, ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ।
ਗੱਲਬਾਤ।